ਦੋਸਤੋ ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ। ਅੱਜ ਟੋਟਲ 6 ਐਨੀਮਲ ਵਿਕਾਊ ਆ, ਦੋ ਮੱਝਾਂ ਝੋਟੀਆਂ ਤੇ ਦੋ ਅਫਸਰ ਕੱਟੀਆਂ ਨਿਸ਼ਾਨ ਵੀਰ ਲੈ ਕੇ ਆਇਆ, ਠੀਕ ਹੈ ਜੀ। ਦੋ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਇੱਕ ਵਹਿੜ ਜਰਸੀ ਬਰੀਡ ਦੇ ਵਿੱਚ ਤੇ ਇੱਕ ਬਗੈਰ ਬੱਚਿਓਂ, ਠੀਕ ਹੈ ਜੀ। ਨਿਸ਼ਾਨ, ਇੱਕ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਇੱਥੋਂ ਕਰ ਲਈਏ। ਹੋਰ ਠੀਕ ਠਾਕ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਆਹ ਨਿਸ਼ਾਨ ਆਪਣੇ ਕੋਲ ਮੱਝ ਤੀਜਾ ਸੂਆ।
ਇਹ ਤੀਜਾ ਸੂਆ ਸੂਈ ਵੀਰ ਜੀ, 5 ਦਿਨਾਂ ਸੂਈ ਆ, 12 ਕਿਲੋ ਦੁੱਧ ਹਾਜ਼ਰ।
ਹਾਂਜੀ, ਵਾਹ ਵੇਖੋ, ਮਗਰ ਇਹਦੇ ਕੱਟਾ ਮੇਲ ਕਾਫ ਆ, 5 ਦਿਨਾਂ ਦੀ ਸੂਈ ਆ। ਆਹ ਮਗਰ ਬੱਚਾ ਦਿਖਾ ਦਿਓ ਪੁੱਤ, ਆਹ ਵਿਖਾ ਦਿਓ ਬੱਚਾ। ਲੈ ਵੀ ਨਿਸ਼ਾਨ ਵੀਰੇ, ਮੁੱਲ ਕੀ ਕਰਤਾ ਤਾ?
ਮੁੱਲ ਜੈਸਨੋ ਜੀ 96,000 ਦੀ।
96,000 ਦੀ, 1 ਲੱਖ 5 ਕੀਤੀ ਡਿਮਾਂਡ ਆ, 5 ਡਿਮਾਂਡ ਆ ਦੋਸਤੋ ਤੇ 96,000 ਲੈਣ ਦੇਣ।
ਹਾਂਜੀ, 1 ਲੱਖ 5 ਕੀਤੀ ਆ।
ਅੱਗੇ ਕੱਟੀ ਵਿਖਾ ਦੇਣੇ ਝੋਟੀ,
ਆ ਦੂਜਾ ਸੂਆ ਵੀਰ ਜੀ, 9-10 ਕਿਲੋ ਦੁੱਧ ਹਾਜ਼ਰ ਆ। ਇਹਨੂੰ 10 ਦਿਨ ਹੋਏ ਸੂਈ ਨੂੰ, ਮਗਰ ਕੱਟੀ ਆ।
ਦੂਜਾ ਸੂਆ, ਮਗਰ ਕੱਟੀ, ਦੂਜਾ ਸੂਆ। ਅੱਜ ਥੱਲੇ 10 ਕਿਲੋ ਕਿ 9 ਕਿਲੋ?
9-10 ਕਿਲੋ ਖੁੱਲਾ ਡੁੱਲਾ ਉਹ ਮਿੰਤੀ ਆ।
9 ਕਿਲੋ, 10 ਕਿਲੋ, 10 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਮਗਰ ਇਹਦੇ ਕੱਟੀ ਫੀਮੇਲ ਕਾਫ ਆ, ਝੋਟੀ ਦੂਜਾ ਸੂਆ। ਹਾਈਟ ਕੱਦ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਬਾਕੀ ਲੇਵੇ ਦੀ ਸਾਫ ਸੁਥਰੀ ਆ। ਆਹ ਦੇਖੋ, ਆਹ ਦੇਖੋ, ਆਹ ਵੇਖੋ, ਕਰੋ ਚੈੱਕ, ਠੀਕ ਆ ਜੀ।
ਚੱਲ ਨਾ ਡਰ, ਕੁਛ ਨਹੀਂ ਆਂਦੇ।
ਸੋ ਚੱਡਾ ਭਾਂਡਾ ਤੁਹਾਡੇ ਸਾਹਮਣੇ ਆ, ਭੂਰ ਛੱਟੇ ਦਾ ਬਚਾ, ਇੱਕ ਨੰਬਰ ਧਾਰ। ਕੀ ਮੁੱਲ ਨਿਸ਼ਾਨ?
ਮੁੱਲ 85 90 ਜੋ ਮਰਜ਼ੀ ਕਰੀਏ, ਜੈਸਨੋ 82,000 ਦੀ ਦੇਣੀ ਆ।
ਯੈਸ ਨੋ 82,000 ਦੀ, ਠੀਕ ਆ ਜੀ।
ਹਾਂਜੀ ਹਾਂਜੀ, ਕੁਛ ਵੀ ਦੋ।
ਡਿਮਾਂਡ 85 90 ਕੁਛ ਵੀ ਕਰਾ ਲਓ। ਆ ਦੋ ਝੋਟੀਆਂ ਅਫਸਰ ਝੋਟੀਆਂ ਨੇ।
ਹਾਂਜੀ, ਅਫਸਰ ਝੋਟੀਆਂ ਵੀਰ ਜੀ।
ਆਹ ਨਿਸ਼ਾਨ ਕਿੰਨੀ ਕਿੰਨੀ ਉਮਰ ਦੀਆਂ ਨੇ?
ਇਹ ਦੋਵੇਂ ਵੀਰ ਜੀ ਦੋ ਦੋ ਦੰਦ ਬਰਾਬਰ ਕਰਕੇ ਚੌਕ ਦੇ ਚੱਕਣੇ ਚਾਲੂ ਕੀਤੇ ਆ।
ਲਓ ਵੀ ਇਹ ਦੋਸਤੋ ਫੇਸ ਕੁਆਲਿਟੀ ਵੇਖੋ, ਮੱਥੇ ਮਾੜਾ ਫੁੱਲੇਗਾ ਝੋਟੀ ਦੇ। ਜਾਇਜ਼ ਰੇਟ ਦੇ ਵਿੱਚ ਅੱਜ ਭਰਾਵਾਂ ਨੂੰ ਮਿਲ ਜਾਣੀਆਂ ਨੇ। ਆਹ ਨੀਲੀ ਰਾਵੀ ਦੀ ਵਿਖਾਈ ਮਾੜਾ ਜਿਹਾ, ਆਹ ਨਿਸ਼ਾਨ ਵੇਖਿਆ ਜੀ, ਆਹ ਵੇਖਿਆ ਜੀ, ਆਹ ਵੇਖੋ ਫੇਸ ਕੁਆਲਿਟੀ ਵੇਖੋ, ਆਹ ਦੇਖੋ ਬਿਲਕੁਲ ਸਟੇਟ ਪਟਾ, ਬਿੱਲੀ ਮਣਕੀ ਅੱਖ, ਸਿੰਗ ਛੋਟਾ ਵੀ ਦੋਂਦੀ ਹੈ।
ਹਾਂਜੀ, ਦੋਂਦੀ ਵੀਰ ਜੀ।
ਲਓ ਵੀ ਇਹ ਵੀ ਦੋਂਦੀ ਹੈ, ਠੀਕ ਆ ਜੀ। ਕੱਟੀ ਵੀ ਬੜੀ ਪਿਆਰੀ ਆ, ਦੋਂਦੀ ਆ। ਇਹ ਦੋਵੇਂ ਨਿਸ਼ਾਨਾਂ ਦਾ ਵੀ ਆਪਾਂ ਜੋੜੀ ਦੇਣੀ ਆ। ਸਿੰਗਲ ਸਿੰਗਲ ਦਾ ਰੇਟ ਵੀ ਵੀਡੀਓ ਦੇ ਵਿੱਚ ਦੱਸਿਆ। ਸਿੰਗਲ ਦਾ ਨਿਸ਼ਾਨ ਕੀ ਮੁੱਲ ਸੀ?
ਭਾਵੇਂ 70 ਕਰ ਲਈਏ, ਭਾਵੇਂ 61 ਕਰ ਲਈਏ, 62,000 ਦੀਆਂ ਜੋੜੀ ਜੱਸ ਨੂੰ ਦੇਣੀ ਆ।
62,000 ਦੀ।
ਹਾਂਜੀ ਵੀਰ ਜੀ, ਹਾਂਜੀ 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 ਵੀਰ ਜੀ, ਹਾਂਜੀ 35 35, ਹਾਂਜੀ 35 35 ਆ।
ਲਓ ਵੀ 62,000 ਦੀ, 31 31,000 ਦੀ ਹੋ ਗਈ ਫਿਰ, 31 31,000 ਦੀ ਪੈ ਗਈ ਆ। ਵੈਸੇ 35 35,000 ਸਿੰਗਲ ਸਿੰਗਲ ਦੀ ਡਿਮਾਂਡ ਕੀਤੀ ਆ। ਲਓ ਵੀ 62,000 ਦੀ ਜੋੜੀ ਮਿਲ ਜੂਗੀ। ਝੋਟੀਆਂ ਮੇਰਾ ਭਰਾ ਵੇਖ ਲਓ, ਬਾਕੀ ਥਣੀਆਂ ਥੁਣੀਆਂ ਵੇਖ ਲਓ। ਆ ਵਿਖਾਇਓ ਪੁੱਤ, ਆ ਵੇਖੋ, ਆ ਵੇਖੋ, ਬਹੁਤ ਵਧੀਆ ਕੁਆਲਿਟੀ ਆ। ਅੱਗੇ ਨਿਸ਼ਾਨ ਅੱਕ ਜਰਸੀ ਬਰੀਡ ਦੇ ਵਿੱਚ
ਇਹ ਵੀਰ ਜੀ 5 ਦਿਨ ਸੂਈ ਨੂੰ, ਮਗਰ ਵੱਛੀ ਆ, 12 ਕਿਲੋ ਕੱਚਾ ਪੋਲਾ ਆਏ ਤੇ
12 ਕਿਲੋ ਕੱਚਾ ਬੋਲਾ, ਕੱਚਾ ਦੁੱਧ ਮੰਨ ਲਓ ਜਰਸੀ ਬਰੀਡ ਵਿੱਚ, ਮਗਰ ਵੀ ਜਰਸੀ। ਕੀ ਮੁੱਲ ਕੀ ਰੇਟ ਰਹੂਗਾ
ਇਹ 50 55 ਜੋ ਮਰਜ਼ੀ ਕਰ ਲਈਏ, ਜੱਸ ਨੂੰ 45,000 ਦੀ ਦੇਣੀ ਵੀਰ ਜੀ।
ਨਿਸ਼ਾਨ? ਦੁੱਧ 12 ਕਿਲੋ ਨੈਟ ਚਵਾ ਦਾਂਗੇ ਨਾ।
12 ਕਿਲੋ ਨੈਟ। ਹਾਂਜੀ, ਚੱਟ ਚਵਾ ਦਾਂਗੇ ਵੀਰ ਜੀ।
ਲਓ ਵੀ ਬਿਲਕੁਲ ਕਾਫੀ ਕਲਰ ਤੇ ਬਲੈਕ ਦਾ ਕੰਬੀਨੇਸ਼ਨ ਆ। ਵੈੜ ਬੜੀ ਪਿਆਰੀ ਆ।
ਬਾਕੀ ਠੰਡੀ ਠੰਡੀ ਪੂਰੀ ਆ।
ਆਹ ਦੇਖੋ ਜੀ, ਵੈੜ ਬਹੁਤ ਪਿਆਰੀ ਆ। ਚੱਡੇ ਭਾਂਡੇ ਦੀ ਮੇਰਾ ਭਰਾ ਵੇਖੋ, ਥਣ ਵੇਖੋ, ਆਹ ਵੇਖੋ, ਬਹੁਤ ਪਿਆਰੀ ਆ। ਸਿਰਫ 45,000 ਦੀ।
45,000 ਦੀ ਜੀ।
ਅੱਗੇ ਬਗੈਰ ਬੱਚਿਓਂ ਡੱਬੀ ਵੱਛੀ, ਕਿੰਨਾ ਦੁੱਧ?
ਹਾਂਜੀ ਵੀਰ ਜੀ, ਇਹਦੇ ਥੱਲੇ 12 ਕਿਲੋ ਦੁੱਧ ਆ ਤੇ ਵੱਛਾ ਮਗਰੇ ਆਪਾਂ ਛੱਡ ਆਏ, ਬਾਕੀ ਪ੍ਰੋਪਰ ਵੀਡੀਓ ਬਣੀ ਹੈਗੀ ਆ।
ਹਾਂਜੀ, ਲਓ ਜੀ 12 ਕਿਲੋ ਦੁੱਧ ਬਗੈਰ ਬੱਚਿਓਂ, 25 20 22 25 ਦਿਨਾਂ ਦੀ ਸੂਈ ਆ, ਡੱਬੀ ਵੱਛੀ ਬੜੀ ਪਿਆਰੀ, ਦੂਜਾ ਸੂਆ। ਕੀ ਮੁੱਲ?
ਮੁੱਲ ਵੀਰ ਜੀ 40 45 ਜੋ ਮਰਜ਼ੀ ਕਰੇ, 35,000 ਦੀ ਜੱਸ ਨੂੰ ਦੇਣੀ ਆ।
35,000 ਦੀ, ਯੈਸ ਨੋ। ਬਾਕੀ ਨੰਬਰ ਸਕਰੀਨ ਤੇ।
ਹਾਂਜੀ।